BJP Punjab ਵਿੱਚ ਇਹਨਾਂ ਦਿਨਾਂ ਦੌਰਾਨ ਪੰਥਕ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ। ਬਾਰ-ਬਾਰ ਪੰਥ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਕੈਪਟਨ ਅਮਰਿੰਦਰ ਸਿੰਘ ਬਹੁਤ ਸਾਰੀਆਂ ਗੱਲਾਂ ਐਵੇਂ ਦੀਆਂ ਕਰਦੇ ਨੇ ਜਿਸ ਨਾਲ ਇਹ ਹੋਵੇ ਕਿ ਕੈਪਟਨ ਅਮਰਿੰਦਰ ਸਿੰਘ ਸਿੱਖਾਂ ਦੇ ਹਮਾਇਤੀ ਨੇ। ਕੈਪਟਨ ਅਮਰਿੰਦਰ ਸਿੰਘ ਨੇ ਪਿੱਛੇ ਜੇ ਦਿੱਲੀ ਵਿੱਚ ਇੱਕ ਪ੍ਰੋਗਰਾਮ ਕਿਹਾ ਸੀ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਿਸਤਰ ਤੇ 5 ਘੰਟੇ ਸੌਂ ਗਏ ਸਨ, ਉਹਨਾਂ ਨੂੰ ਕੁਝ ਨਹੀਂ ਕਿਹਾ, ਨਾਲ 21 ਨੌਜਵਾਨਾਂ ਦਾ ਜ਼ਿਕਰ ਕੀਤਾ ਸੀ। ਪਰ ਸਾਬਕਾ IAS ਗੁਰਤੇਜ ਸਿੰਘ ਨੇ ਸਪਸ਼ਟ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਕਦੇ ਵੀ ਸਿੱਖਾਂ ਦੇ ਹਮਾਇਤੀ ਨਹੀਂ ਰਹੇ। ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ, ਉਸ ਵੇਲੇ ਜਦੋਂ ਵੀ ਝੂਠੇ ਪੁਲਿਸ ਮੁਕਾਬਲੇ ਹੁੰਦੇ ਸਨ ਤਾਂ ਕੈਪਟਨ ਨੇ ਕਦੇ ਵੀ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਨਹੀਂ ਸੀ ਕੀਤਾ। ਸੋ ਗੁਰਤੇਜ ਸਿੰਘ ਨੇ ਕੀ ਕਿਹਾ, ਉਹ ਤੁਸੀਂ ਸੁਣੋ ਤੇ ਇਹਦਾ ਫਿਰ ਜਵਾਬ ਕੈਪਟਨ ਅਮਰਿੰਦਰ ਸਿੰਘ ਕੀ ਦੇਣਗੇ, ਉਹ ਤੇ ਵੀ ਸਾਡੀ ਨਜ਼ਰ ਹੋਏਗੀ।
ਚੰਦਰ ਸ਼ੇਖਰ ਜੀ ਸਾਡੇ ਇੱਕ ਬਹੁਤ ਨਫੀਸ ਔਰ ਬੜੇ ਕੌਨਸ਼ੀਅੰਸ ਵਾਲੇ ਇਨਸਾਨ ਸਨ। ਬੜੀ ਹਮਦਰਦੀ ਉਹਨਾਂ ਦੀ ਲੋਕਾਂ ਦੇ ਨਾਲ ਸੀ, ਖਾਸ ਤੌਰ ਦੇ ਉੱਤੇ ਸਿੱਖਾਂ ਦੇ ਨਾਲ ਉਹ ਨਿਆਂ ਕਰਨਾ ਚਾਹੁੰਦੇ ਸਨ। ਇਹ ਜਿਹੜੀ ਕਿਤਾਬ ਹੈ, ਹਰਿਵੰਸ਼ ਤੇ ਰਵੀ ਦੱਤ ਵਾਜਪਾਈ ਨੇ ਲਿਖੀ ਹੈ ਉਹਨਾਂ ਦੇ ਬਾਰੇ। ਇਸ ਦੇ ਵਿੱਚ ਉਹ ਲਿਖਦੇ ਨੇ, ਜਿਹੜੀ ਮੇਨ ਚੀਜ਼ ਹੈ ਉਹ ਇਹ ਲਿਖਦੇ ਨੇ ਕਿ ਇਹਨਾਂ ਨੇ ਕਸ਼ਮੀਰ ਦਾ ਤੇ ਪੰਜਾਬ ਦਾ ਪ੍ਰੋਬਲਮ ਹੱਲ ਕਰ ਦੇਣਾ ਸੀ ਜੇ ਇਹਨਾਂ ਨੂੰ ਹੋਰ ਟਾਈਮ ਮਿਲਦਾ। ਔਰ ਰਾਜੀਵ ਗਾਂਧੀ ਤੇ ਸਾਰੀ ਜਿਹੜੀ ਕਾਂਗਰਸ ਸੀ ਉਸ ਵੇਲੇ ਤੇ ਜਿਹੜੇ ਲੋਕ ਸਨ ਦੂਸਰੇ, ਉਹਨਾਂ ਦਾ ਮਕਸਦ ਇਹ ਸੀ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਅਸ਼ਾਂਤੀ ਚੱਲਦੀ ਰਹੇ, ਲੋਕਾਂ ਨੂੰ ਮਾਰਦੇ ਰਹੀਏ, ਨਫ਼ਰਤ ਫੈਲਾਉਂਦੇ ਰਹੀਏ ਔਰ ਅਖੀਰ ਦੇ ਉੱਤੇ ਜਿਹੜਾ ਸਿੱਖ ਮਸਲਾ ਹੈਗਾ ਇਸ ਨੂੰ ਦਬਾ ਦਿੱਤਾ ਜਾਵੇ, ਇਸ ਨੂੰ ਸੋਲਵ ਨਾ ਕੀਤਾ ਜਾਵੇ। ਚੰਦਰ ਸ਼ੇਖਰ ਨੂੰ ਮੈਂ ਕਈ ਵਾਰ ਇਸ ਮਸਲੇ ਦੇ ਬਾਰੇ ਮਿਲਿਆ ਸੀ। ਇਸ ਤੋਂ ਪਹਿਲਾਂ ਵੀ ਕਾਫੀ ਵਾਰੀ ਚੰਦਰ ਸ਼ੇਖਰ ਜੀ ਇੱਕ ਮੀਟਿੰਗ ਕਰਦੇ ਹੁੰਦੇ ਸੀ ਜਿਹਦੇ ਵਿੱਚ ਝਾਰਖੰਡ ਮੁਕਤੀ ਮੋਰਚਾ, ਬਾਬਰੀ ਮਸਜਿਦ ਤੇ ਹੋਰ ਸਾਰੇ ਸਪਲਿੰਟਰ ਗਰੁੱਪ ਜਿੰਨੇ ਵੀ ਹੁੰਦੇ ਸੀ ਹਿੰਦੁਸਤਾਨ ਦੇ, ਉਹ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਮੀਟਿੰਗ ਕਰਦੇ ਹੁੰਦੇ ਸੀ। ਉਹਦੇ ਵਿੱਚ ਮੈਂ ਜਾਂਦਾ ਸੀ, ਮੈਂ ਉਹਨਾਂ ਨੂੰ ਮਿਲਦਾ ਸੀ, ਬੜਾ ਆਰਾਮ ਦੇ ਨਾਲ ਬੜੀ ਅੱਛੀ ਤਰ੍ਹਾਂ ਨਾਲ ਗੱਲਬਾਤ ਕਰਦੇ ਸੀ। ਜਿੱਥੋਂ ਤੱਕ ਮੈਂ ਉਹਨਾਂ ਨੂੰ ਦੇਖਿਆ, ਉਹ ਬਹੁਤ ਫੇਅਰ ਇਨਸਾਨ ਸਨ ਔਰ ਸਭ ਦੇ ਨਾਲ ਨਿਆਂ ਕਰਨ ਦੀ ਉਹਨਾਂ ਦੀ ਤਮੰਨਾ ਸੀ। ਇੱਕ ਵਾਰੀ ਕੀ ਹੋਇਆ, ਮੈਂ ਤੁਹਾਨੂੰ ਇੱਕ ਇੰਸੀਡੈਂਟ ਦੱਸ ਰਿਹਾ, ਉਸ ਤੋਂ ਤੁਹਾਨੂੰ ਉਹਨਾਂ ਦੀ ਮਾਨਸਿਕਤਾ ਪਤਾ ਲੱਗ ਜਾਏਗੀ। ਇੱਕ ਦਿਨ ਮੈਂ ਪਾਰਲੀਮੈਂਟ ਹਾਊਸ ਦੀ ਅਨੈਕਸੀ ਦੇ ਵਿੱਚ ਕੁਛ ਇਤਿਹਾਸਕ ਮਟੀਰੀਅਲ ਪਿਆ ਸੀ, ਉਹ ਮੈਂ ਦੇਖਣ ਗਿਆ ਸੀਗਾ। ਦੋ ਦੋਸਤ ਮੇਰੇ ਨਾਲ ਸੀ ਤੇ ਇਹ ਚੰਦਰ ਸ਼ੇਖਰ ਜੀ ਦੀ ਮੀਟਿੰਗ ਸੀ ਉੱਥੇ। ਇਹ ਨਿਕਲ ਕੇ ਬਾਹਰ ਆਏ, ਸਾਹਮਣੇ ਮੈਂ ਇੱਕਦਮ ਬਾਈ ਦਰਵਾਜ਼ੇ 'ਤੇ, ਉਸ ਦਰਵਾਜ਼ੇ ਦੇ ਸਾਹਮਣੇ ਮੈਂ ਆ ਗਿਆ। ਮੈਨੂੰ ਕਹਿੰਦੇ, "ਭਾਈ, ਕਿੱਧਰ ਘੂਮਤੇ ਹੋ?" ਮੈਂ ਕਿਹਾ, "ਜੀ, ਜਰਾ ਕੰਮ ਤੋਂ ਆਏ ਸੀਗੇ।" ਕਹਿੰਦਾ, "काम का टाइम है, खाने का टाइम है? आओ चलो खाना खाते हैं।"
ਮੈਂ ਕਿਹਾ ਜੀ ਮੇਰੇ ਦੋਸਤ ਵੀ ਮੇਰੇ ਨਾਲ ਹੈਗੇ। ਕਹਿੰਦੇ ਹਾਂ, उनको भी बुला ਲਓ। ਸਾਨੂੰ ਤਿੰਨਾਂ ਨੂੰ ਲੈ ਗਏ ਆਪਣੇ ਘਰ। ਸਾਰੇ ਪਰਿਵਾਰ ਦੇ ਵਿੱਚ ਬੈਠ ਕੇ, ਇੱਕ ਛੋਟਾ ਜਿਹਾ ਗੋਲ ਜਿਹਾ ਕਮਰਾ ਸੀਗਾ, ਉਸ ਦੇ ਵਿੱਚ ਬੈਠ ਕੇ, ਨੀਚੇ ਬੈਠ ਕੇ ਅਸੀਂ ਸਾਰਿਆਂ ਨੇ ਖਾਣਾ ਖਾਧਾ। ਉਹ ਬਿਹਾਰੀ ਲੋਕ ਜਿਵੇਂ ਕੱਦੂ ਦੀ ਸਬਜ਼ੀ ਦੀ ਉਹ ਵੱਟ ਜਿਹੀ ਬਣਾ ਕੇ ਕੌਲੀਆਂ ਬਣਾ ਲੈਂਦੇ ਆ, ਉਸ ਹਿਸਾਬ ਦੀ ਸੀ ਉਹ ਸਾਰਾ ਕੁਛ। ਅਤੇ ਉੱਥੇ ਮੈਂ ਦੇਖਿਆ ਚਾਰੋਂ ਪਾਸੇ ਜਿਹੜੀਆਂ ਕਿਤਾਬਾਂ ਪਈਆਂ ਸਨ, ਸਾਰੇ ਗੁਰੂ ਗ੍ਰੰਥ ਸਾਹਿਬ ਦੇ ਟਰਾਂਸਲੇਸ਼ਨ ਸਨ, ਸਾਰੀਆਂ ਪੋਥੀਆਂ ਸਨ, ਸਾਰੀਆਂ ਇਤਿਹਾਸ, ਸਿੱਖ ਇਤਿਹਾਸ ਦੀਆਂ ਕਿਤਾਬਾਂ ਸਨ। ਮੈਂ ਉਹਨਾਂ ਨੂੰ ਪੁੱਛਿਆ ਜੀ ਤੁਹਾਨੂੰ ਕਿਸ ਤਰ੍ਹਾਂ ਇੰਟਰਸਟ ਹੋਇਆ? ਕਹਿੰਦੇ ਵੈਸੇ ਤਾਂ ਮੈਨੂੰ ਪਹਿਲੇ ਤੋਂ ਹੀ ਇੰਟਰਸਟ ਸੀਗਾ, ਲੇਕਿਨ ਜਦੋਂ ਮੈਂ ਇੱਥੇ ਐਮਰਜੈਂਸੀ ਦੇ ਦੌਰਾਨ ਪਟਿਆਲਾ ਜੇਲ੍ਹ ਦੇ ਵਿੱਚ ਸੀ ਤਾਂ ਉੱਥੇ ਦਰਬਾਰ ਸਾਹਿਬ ਤੋਂ ਕੀਰਤਨ ਸੁਣਦਾ ਹੁੰਦਾ ਸੀਗਾ। ਲਾਊਡ ਸਪੀਕਰ ਲੱਗੇ ਹੁੰਦੇ ਸੀਗੇ ਅਤੇ ਉਹ ਉਹਨਾਂ ਦਾ ਕੀਰਤਨ ਸੁਣਦਾ ਸੀਗਾ। ਫਿਰ ਮੈਨੂੰ ਇੰਟਰਸਟ ਹੋਇਆ, ਫਿਰ ਮੈਂ ਸਾਰੀਆਂ ਪੋਥੀਆਂ ਮੰਗਵਾਈਆਂ ਅਤੇ ਮੈਂ ਸਾਰੀਆਂ ਜੇਲ੍ਹ 'ਚ ਪੜ੍ਹੀਆਂ ਅਤੇ ਮੈਂ ਉਸ ਤੋਂ ਬਾਅਦ ਸਾਰੀ ਹਿਸਟਰੀ ਪੜ੍ਹੀ। ਸੋ ਇਸ ਹੱਦ ਤੱਕ ਸੀ ਉਹਨਾਂ ਦਾ ਇੰਟਰਸਟ ਇਸ ਦੇ ਵਿੱਚ। ਫਿਰ ਕਈ ਵਾਰੀ ਮੈਂ ਉਹਨਾਂ ਦੇ ਨੋਟਿਸ ਦੇ ਵਿੱਚ ਇਹੋ ਜਿਹੇ ਕੇਸਸ ਲਿਆਂਦੇ, ਜਿਵੇਂ ਹਰਦੀਪ ਸਿੰਘ ਦਾ ਕੇਸ ਸੀਗਾ। ਡਾਕਟਰ ਹਰਦੀਪ ਸਿੰਘ ਹੁੰਦੇ ਸੀਗੇ ਇੱਥੇ, ਆਰਥੋਪੀਡਿਸਟ ਸਰਜਨ ਸੀਗੇ ਪਟਿਆਲੇ ਦੇ ਵਿੱਚ। ਉਹ ਇੱਕ ਦਿਨ ਆਪਣੇ ਲੜਕੇ ਦੇ ਨਾਲ ਆ ਰਹੇ ਸੀਗੇ, CRPF ਵਾਲਿਆਂ ਨੇ ਉਹਨੂੰ ਰੋਕਣ ਵਾਸਤੇ ਕਿਹਾ ਅਤੇ ਉਹ ਰੋਕ ਨਹੀਂ ਸਕੇ ਉਸ ਵੇਲੇ, ਜਾਂ ਰੁਕਿਆ ਨਹੀਂ, ਪਤਾ ਨਹੀਂ ਲੱਗਿਆ ਇਸ਼ਾਰਾ, ਉਹਨਾਂ ਨੇ ਗੋਲੀ ਮਾਰੀ ਔਰ ਉਹ 16-17 ਸਾਲ ਦਾ ਬੱਚਾ, 18 ਸਾਲ ਦਾ ਬੱਚਾ ਸੀ ਉਹਨਾਂ ਦੇ ਨਾਲ, ਉਸ ਦੀ ਖੋਪੜੀ ਵੱਢੀ ਗਈ, ਉੱਡ ਗਈ ਅਤੇ ਜਾ ਕੇ ਬਾਪ ਦੀ ਗੋਦੀ ਦੇ ਵਿੱਚ ਡਿੱਗੀ। ਮੈਨੂੰ ਬੜਾ ਰੰਜ ਸੀ ਇਸ ਚੀਜ਼ ਦਾ ਵੀ ਇਹ ਸਾਡੇ ਨਾਲ ਕਰ ਰਹੇ ਆ ਇਹ ਲੋਕ। ਅਤੇ ਮੈਂ ਉਹਨਾਂ ਨੂੰ ਦੱਸਿਆ, ਬੜਾ ਅਫਸੋਸ ਕੀਤਾ ਉਹਨਾਂ ਨੇ ਔਰ ਉਸੇ ਵੇਲੇ ਉਹਨਾਂ ਨੇ ਕਿਹਾ ਵੀ ਇਹਦੇ 'ਤੇ ਐਕਸ਼ਨ ਲਓ। ਮੇਰੇ ਨਾਲ ਆਪਣੇ ਨਾਲ ਇੱਕ ਵਾਰੀ ਹੋਇਆ, ਮੈਂ ਇੱਥੋਂ ਆ ਰਿਹਾ ਸੀਗਾ ਅਤੇ ਕਹਿਣ ਲੱਗੇ ਰੋਕੋ। ਮੈਂ ਉਹ ਇੱਥੇ ਸੜਕ ਉਸ ਵੇਲੇ ਚੰਗੀ ਨਹੀਂ ਸੀ ਅਤੇ ਉਹਨਾਂ ਨੇ, ਮੈਨੂੰ ਪਤਾ ਨਹੀਂ ਲੱਗਿਆ, ਗਰਦ ਬੜੀ ਉੱਡੀ ਹੋਈ ਸੀ ਅਤੇ ਮੈਂ ਆ ਕੇ ਇਹਨੂੰ, ਉਹਨਾਂ ਨੇ ਬੰਦੂਕਾਂ ਤਾਣ ਲਈਆਂ ਉਹ CRPF ਵਾਲਿਆਂ ਨੇ। ਮੈਂ ਇਕੱਲਾ ਸੀ ਕਾਰ ਦੇ ਵਿੱਚ। ਮੈਂ ਆ ਕੇ ਮਲਹੋਤਰੇ ਨੂੰ ਦੱਸਿਆ, ਮੈਂ ਕਿਹਾ ਇਹ ਕੀ ਹੈਗਾ? ਕਹਿੰਦਾ ਜੇ if he did not stop, I can understand. ਮੈਂ what can you understand? ਇਹ ਟ੍ਰੈਫਿਕ ਆਫੈਂਸ ਹੈ, ਇਹਦੇ ਵਾਸਤੇ ਤੁਸੀਂ ਬੰਦੇ ਮਾਰ ਦਿਓਗੇ? ਯਾਨੀ ਕਿ ਕਿਸੇ ਹੋਰ ਇਨਸਾਨ ਨੂੰ ਉਸ ਵੇਲੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹ ਤਮੀਜ਼ ਨਹੀਂ ਸੀ ਕਿ ਸਿੱਖ ਦੀ ਲਾਈਫ ਕੋਈ ਵੈਲਿਊਬਲ ਲਾਈਫ ਹੈ, ਇੱਕ ਇਨਸਾਨ ਦੀ ਲਾਈਫ ਹੈ। ਉਹ ਕਹਿੰਦੇ ਸੀ ਇਹ ਤਾਂ ਕੀ ਹੈ, ਮਾਰੀ ਜਾਂਦੇ ਆ। ਇਹਨਾਂ ਨੇ ਮਾਰਨ ਵਾਸਤੇ ਕਮੇਟੀਆਂ ਬਣਾਈਆਂ ਹੋਈਆਂ ਸਨ।
ਜਿਹੜੀਆਂ ਕਿ ਸੈਂਟਰਲ ਲੈਵਲ ਦੇ ਉੱਤੇ ਪਹਿਲਾਂ ਅਪਰੂਵ ਕਰਦੀਆਂ ਸੀ। ਫਿਰ ਇਹ KPS Gill ਵਗੈਰਾ ਕੋਲੇ ਆਉਂਦਾ ਸੀ ਮਸਲਾ, ਇਹ ਲੋਕ ਐਗਜ਼ੀਕਿਊਟ ਕਰਦੇ ਸਨ। ਇਹ ਸਿਰਫ ਬੁੱਚਰ ਸਨ। KPS ਤਾਂ ਬੁੱਚਰ ਵੀ ਨਹੀਂ ਸੀ ਉਹਦਾ, ਉਹ ਤਾਂ ਸਿਰਫ ਇੰਨਾ ਹੀ ਸੀ ਵੀ ਉਹ ਜ਼ਿੰਮੇਵਾਰੀ ਆਪਣੇ ਤੇ ਲੈ ਰਿਹਾ ਸੀਗਾ, ਕਰਨ ਵਾਲੇ ਹੋਰ ਹੋਰ ਲੋਕ ਸੀਗੇ। ਇਹ ਕੈਪਟਨ ਸਾਹਿਬ ਉਸ ਵੇਲੇ ਉਸ ਨੂੰ ਮਾਸਟਰ ਜੀ ਕਹਿੰਦੇ ਸੀ, ਇਹਨੂੰ KPS Gill ਨੂੰ। ਮੈਨੂੰ ਗਿੱਲ ਨੇ ਆਪ ਖੁਦ ਦੱਸਿਆ, ਕਹਿੰਦਾ ਮੈਂ ਪਤਾ ਨਹੀਂ ਕਿਵੇਂ ਇਹਨਾਂ ਦਾ ਮਾਸੜ ਬਣ ਗਿਆ, ਇਹ ਪਟਿਆਲੇ ਵਾਲੇ ਅਜੀਬ ਦਾ ਲੋਕ ਹੈ। ਸੋ ਇਹ ਉਸ ਵੇਲੇ ਇਹਨਾਂ ਦੀ ਪੋਜੀਸ਼ਨ ਇਹ ਸੀ। ਹੁਣ ਆ ਜਿਹੜੀ ਗੱਲ ਕਰ ਰਹੇ ਨੇ ਬਾਰ-ਬਾਰ, ਫਿਰ ਮੈਂ ਚੰਦਰ ਸ਼ੇਖਰ ਜੀ ਨੂੰ ਜਿਸ ਵੇਲੇ ਮੈਂ ਮਿਲਦਾ ਸੀ ਤਾਂ ਅਸੀਂ ਸ਼ੁਰੂ ਇਸ ਗੱਲ ਤੋਂ ਕੀਤਾ ਸੀ। ਮੈਂ ਉਹਨਾਂ ਨੂੰ ਕਿਹਾ ਸੀ, ਦੇਖੋ, ਸਾਡੇ ਮਿਥਿਹਾਸ ਦੇ ਵਿੱਚ, ਸਾਡੇ ਇਤਿਹਾਸ ਦੇ ਵਿੱਚ ਬੜਾ ਕੁਝ ਪਿਆ ਜਿਸ ਤੋਂ ਅਸੀਂ ਪ੍ਰੇਰਨਾ ਲੈ ਸਕਦੇ ਹਾਂ ਤੇ ਆਪਣੇ ਮਸਲੇ ਹੱਲ ਕਰ ਸਕਦੇ ਹਾਂ। ਸ਼ਿਵ ਜੀ ਨੇ ਜਿਸ ਵੇਲੇ ਸਮੁੰਦਰ ਮੰਥਨ ਹੋਇਆ, ਉਸ ਦੇ ਵਿੱਚੋਂ ਜਿਹੜਾ ਜ਼ਹਿਰ ਨਿਕਲਿਆ ਸੀ ਹਲਾਹਲ, ਉਹ ਸ਼ਿਵ ਜੀ ਨੇ ਪੀਤਾ ਸੀਗਾ। ਇੱਕ ਉਹਨਾਂ ਦਾ ਨੀਲਾ ਹੋ ਗਿਆ ਸੀ ਗਲਾ, ਤੇ ਸਾਨੂੰ ਇੱਕ ਨੀਲਕੰਠ ਚਾਹੀਦਾ ਜਿਹੜਾ ਕਿ ਸਾਡਾ ਜਿਹੜਾ ਜ਼ਹਿਰ ਇਹਨਾਂ ਨੇ ਫੈਲਾਇਆ ਉਸ ਨੂੰ ਪੀ ਲਵੇ। ਉਹ ਕਹਿੰਦੇ ਮੈਂ ਕਰਾਂਗਾ। ਸੋ ਇਸ ਤਰ੍ਹਾਂ ਦੇ ਇਨਸਾਨ ਸੀ ਉਹ। ਤੇ ਇਹ ਜਿਹੜੇ ਹਨਗੇ ਕੈਪਟਨ ਸਾਹਿਬ, ਇਹ ਇਸ ਦੇ ਬਾਰੇ ਬਾਰ-ਬਾਰ ਇਹ ਗੱਲਾਂ ਕਹਿ ਰਹੇ ਨੇ ਕਿ ਇਹਨਾਂ ਨੇ ਜੀ ਇੰਨੇ ਬੰਦੇ ਮਰਵਾਏ। ਮਰਵਾਉਣ ਵਾਲਿਆਂ ਨੇ ਹਜ਼ਾਰਾਂ ਬੰਦੇ ਮਰਵਾਤੇ, ਤਕਰੀਬਨ ਲੱਖਾਂ ਦੀ ਗਿਣਤੀ ਦੇ ਵਿੱਚ ਹੈ ਜਿੰਨੇ ਬੰਦੇ ਮਾਰੇ ਗਏ ਨੇ, ਉਹਨਾਂ ਦੇ ਬਾਰੇ ਕੋਈ ਗੱਲ ਕਿਉਂ ਨਹੀਂ ਕਰਦਾ? ਇਹ ਸਾਰੇ ਪ੍ਰਾਈਮ ਮਿਨਿਸਟਰਾਂ ਕੋਲੇ, ਚਾਰ ਪ੍ਰਾਈਮ ਮਿਨਿਸਟਰਸ ਨੂੰ ਮੈਂ ਮਿਲਿਆ ਤੇ ਆ ਜਿਹੜੇ CM ਆਣਗੇ, ਇਹਨਾਂ ਨੂੰ ਕਈਆਂ ਨੂੰ, ਕੈਪਟਨ ਅਮਰਿੰਦਰ ਸਿੰਘ ਦੇ ਸਮੇਤ, ਵੀ ਸਾਨੂੰ ਲਿਸਟ ਤਾਂ ਦਿਓ ਜਿਹੜੇ ਤੁਸੀਂ ਬੰਦੇ ਮਾਰੇ ਆ। ਮੈਂਡੇਟਰੀ ਹੈ, ਜਿਸ ਨੂੰ ਤੁਸੀਂ ਅਨਨੈਚੁਰਲ ਡੈਥ ਹੁੰਦੀ ਹੈ ਉਸ ਦੀ ਤਫਤੀਸ਼ ਕਰਨੀ SDM ਵਾਸਤੇ ਮੈਂਡੇਟਰੀ ਹੈ, ਲਾਅ ਦੇ ਵਿੱਚ ਲਿਖੀ ਹੋਈ ਹੈ ਔਰ ਇਹ ਹੋਈ ਹੋਏਗੀ, ਨਹੀਂ ਹੋਈ ਤਾਂ ਖਾਨਾ ਪੂਰੀ ਹੋਈ ਹੋਏਗੀ। ਉਹਨਾਂ ਦੇ ਨਾਂ ਆਉਣਗੇ, ਸਾਨੂੰ ਨਾਂ ਦੱਸੋ। ਚੰਦਰ ਸ਼ੇਖਰ ਜੀ ਨੂੰ ਵੀ ਮੈਂ ਪੁੱਛਿਆ, ਕਹਿੰਦੇ ਕੀ ਕਰੋਗੇ? ਮੈਂ ਕਿਹਾ ਜੀ ਅਸੀਂ ਇਹਨਾਂ ਦੀ ਭੰਡੀ ਕਰਾਂਗੇ ਜਿਨ੍ਹਾਂ ਨੇ ਇਹ ਮਾਰੇ ਨੇ। ਕਿਸ ਵਾਸਤੇ ਮਾਰੇ ਸੀ ਇਹ? ਇੰਨੇ ਇੱਕ ਸਾਡੇ ਕੋਲੇ ਦਹਿਸ਼ਤਗਰਦ ਹੁੰਦੇ ਜਿੰਨੇ ਇਹ ਕਹਿ ਰਹੇ ਆ 2 ਲੱਖ 2.5 ਲੱਖ, ਤਾਂ ਇੱਥੇ ਹਿੰਦੁਸਤਾਨ ਕਾਇਮ ਰਹਿ ਜਾਂਦਾ? ਉਹ ਚੰਦ ਲੋਕਾਂ ਨੂੰ ਲੈ ਕੇ ਖਾਮਖਾ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ ਤੇ ਇਹ ਲੋਕ ਮਾਰਦੇ ਰਹੇ। ਫਿਰ ਇਹ ਇਸ ਤਰ੍ਹਾਂ ਦੀਆਂ ਗੱਲਾਂ ਇਹ ਚੱਲ ਰਹੀਆਂ ਸਨ। ਫਿਰ ਮੈਂ ਇੱਕ ਦਿਨ ਦੇਖਿਆ, ਇੱਕ ਕੈਪਟਨ ਸਾਹਿਬ ਦੀ ਕਿਤਾਬ ਆਈ, ਇਸ ਕਿਤਾਬ ਦੇ ਵਿੱਚ ਵੀ ਇਹਨਾਂ ਨੇ ਲਿਖਿਆ ਹੋਇਆ ਸੀਗਾ ਕਿ ਜੀ ਮੈਂ ਮਿਲੀਟੈਂਟਸ ਨੂੰ ਸਰੈਂਡਰ ਕਰਵਾਇਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਇਸ ਦੇ ਵਿੱਚ ਇਹ ਨਾਂ ਲਿਖਦੇ ਨੇ ਜਿਹੜੇ ਮਿਲੀਟੈਂਟ ਦਾ, ਉਸ ਦਾ ਇਹਨਾਂ ਨੇ ਨਾਂ ਹੋਰ ਲਿਖਿਆ ਤੇ ਇਹ ਅਨੋਖ ਸਿੰਘ ਉਬੋਕੇ।
ਕਿਹੜਾ ਜੀ?
ਅਨੋਖ ਸਿੰਘ ਉਬੋਕੇ, ਇਹ ਲਿਖਦੇ ਨੇ ਕਿ ਇਸ ਨੂੰ ਮੈਂ ਸਰੈਂਡਰ ਕਰਵਾਇਆ ਸੀਗਾ। ਤੇ ਇਹ ਜਿਹੜਾ ਲਿਖਣ ਵਾਲਾ ਖੁਸ਼ਵੰਤ ਸਿੰਘ, ਇਸ ਕਿਤਾਬ ਨੂੰ, ਇਹਨਾਂ ਦੀ ਬਾਇਓਗ੍ਰਾਫੀ ਨੂੰ, ਉਹ ਆਪਣੇ ਆਪ ਹੀ ਬਰੈਕਟ ਦੇ ਵਿੱਚ ਪਾ ਕੇ ਲਿਖਦਾ ਵੀ ਇਹ ਤਾਂ ਬਾਅਦ ਦੇ ਵਿੱਚ ਮਾਰਿਆ ਗਿਆ ਸੀ, ਚੰਦਰ ਸ਼ੇਖਰ ਦੇ ਟਾਈਮ ਤੇ ਮਾਰਿਆ ਨਹੀਂ ਗਿਆ। ਚੰਦਰ ਸ਼ੇਖਰ ਨੇ ਆ ਕੇ ਬੰਦ ਕਰਤਾ ਸੀ ਸਾਰਾ ਕੁਛ ਇਹ ਇਸ ਤਰ੍ਹਾਂ ਲੋਕਾਂ ਨੂੰ ਮਾਰਨਾ। ਹੁਣ ਇਹੋ ਜਿਹੇ ਇਨਸਾਨ ਨੂੰ, ਜਿਨ੍ਹਾਂ ਨੂੰ ਗਿਆਂ ਵੀ ਬਹੁਤ ਦੇਰ ਹੋ ਗਈ, ਉਹਨਾਂ ਨੂੰ ਬਦਨਾਮ ਕਰਨਾ ਬਾਰ-ਬਾਰ ਔਰ ਉਹਨਾਂ ਨੂੰ ਇਸ ਗੱਲ ਦਾ ਮਿਹਣਾ ਦੇਣਾ ਕਿ ਇੰਨੇ ਆਦਮੀ ਮਾਰੇ ਗਏ। ਕੈਪਟਨ ਦੇ ਟਾਈਮ ਦੇ ਉੱਤੇ ਕਿੰਨੇ ਬੰਦੇ ਮਾਰੇ ਗਏ ਹੈ? ਆ ਜਿਹੜਾ ਇੱਥੇ ਬੰਬ ਬਲਾਸਟ ਹੋਇਆ ਸੀ, ਉਸ ਦੀ ਤਫਤੀਸ਼ ਨਹੀਂ ਸੀ ਹੋਣੀ ਚਾਹੀਦੀ?
ਮੌੜ ਮੰਡੀ।
ਹਾਂਜੀ, ਇਹ ਮੌੜ ਮੰਡੀ ਦਾ ਬੰਬ ਬਲਾਸਟ, ਹੋਰ ਉਸ ਤੋਂ ਇਲਾਵਾ ਬਥੇਰੇ ਹੋਏ ਸਨ, ਉਹਨਾਂ ਦੀ ਤਫਤੀਸ਼ ਨਹੀਂ ਸੀ ਹੋਣੀ ਚਾਹੀਦੀ?
ਮੌੜ ਮੰਡੀ।
ਸੋ ਇਹਨਾਂ ਨੇ ਕੁਛ ਨਹੀਂ ਕੀਤਾ। ਔਰ ਜਿਹੜੀ ਤੁਸੀਂ ਜੇ ਦਲਜੀਤ ਕਿਤਾਬ ਪੜ੍ਹੋ ਗਰੇਵਾਲ ਦੀ, ਜਿਸ ਦੇ ਵਿੱਚ ਉਹਨਾਂ ਨੇ, ਉਹ ਸੈਕਟਰੀ ਹੁੰਦੇ ਸੀ ਉਸ ਵੇਲੇ ਹੋਮ ਡਿਪਾਰਟਮੈਂਟ ਦੇ ਵਿੱਚ, ਉਹਨਾਂ ਨੇ ਲਿਖਿਆ ਹੋਇਆ ਹੈ ਕਿ ਉੱਥੇ ਕਮੇਟੀ ਬਣੀ ਹੋਈ ਸੀ, ਬੂਟਾ ਸਿੰਘ ਉਸ ਦੇ ਵਿੱਚ ਇੰਪੋਰਟੈਂਟ, ਉਹ ਡਿਪਟੀ ਹੋਮ ਮਿਨਿਸਟਰ ਸੀ ਉਸ ਵੇਲੇ, ਉਹ ਵੀ ਇੰਪੋਰਟੈਂਟ ਆਦਮੀ ਸਨ ਉਸ ਕਮੇਟੀ ਦੇ। ਔਰ ਇਹ ਲੋਕ ਉਹ ਕਹਿੰਦੇ ਆ ਕਿ ਮੈਨੂੰ ਕਮੇਟੀ 'ਚ ਰੱਖ ਲਿਆ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਜੱਟ ਹੈ, ਫਿਰ ਉਹਦੇ ਵਿੱਚੋਂ ਕੱਢਤਾ ਗਿਆ। ਇਹ ਜੱਟਾਂ ਦੇ ਮੁੰਡਿਆਂ ਨੂੰ ਮਾਰਨਾ ਚਾਹੁੰਦੇ ਸਨ ਤਾਂ ਕਿ ਇਹ ਜਿਹੜੀ ਡੋਮੀਨੈਂਟ ਕਮਿਊਨਿਟੀ ਹੈ ਇੱਕ, ਇਸ ਨੂੰ ਖਤਮ ਕਰਤਾ ਜਾਵੇ, ਇਹਨਾਂ ਦੀ ਜਿਹੜੀ ਰੈਜ਼ਿਸਟੈਂਸ ਹੈ ਇਸ ਨੂੰ ਖਤਮ ਕਰਤਾ ਜਾਵੇ। ਇਹ ਇਹਨਾਂ ਦਾ ਇੰਟੈਂਸ਼ਨ ਸੀ। ਔਰ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਕੁਝ ਸੁਣੇ ਹੋਣਗੇ ਗੱਲਾਂ ਬਾਤਾਂ ਕਿ ਜੀ ਜਦੋਂ ਦੀ ਇਹ ਗ੍ਰੀਨ ਰੈਵੋਲੂਸ਼ਨ ਆਈ ਹੈ, ਇਹਨਾਂ ਕੋਲੇ ਪੈਸੇ ਆ ਗਏ, ਇਹ ਲੋਕ ਇਸ ਕਰਕੇ ਇਸ ਤਰ੍ਹਾਂ ਮਿਲੀਟੈਂਸ ਦੇ ਵੱਲ ਚਲੇ ਗਏ। ਇਹ ਥੀਮ ਇਹਨਾਂ ਨੇ ਬਣਾਈ ਹੋਈ ਸੀ। ਸੋ ਚੰਦਰ ਸ਼ੇਖਰ ਸਮਝਦੇ ਸਨ ਕਿ ਸਾਰਾ ਕੁਝ ਇਹ ਝੂਠ ਹੈ, ਇਹ ਇੱਕ ਨੈਰੇਟਿਵ ਸਿਰਜਿਆ ਹੋਇਆ ਹੈ, ਨਾ ਤਾਂ ਕੋਈ ਇੱਥੇ ਕੋਈ ਬਗਾਵਤ ਕਰ ਰਿਹਾ, ਨਾ ਕੋਈ ਇੱਥੇ ਇੱਕ ਆਪੇ ਆਪ ਹੀ। ਹੈਰਾਨੀ ਦੀ ਗੱਲ ਹੈ ਕਿ ਜਿੰਨੇ ਵੀ ਇੰਸੀਡੈਂਟਸ ਹੋਏ ਆ ਪ੍ਰੋਮਿਨੈਂਟ, ਉਹਨਾਂ ਦੇ ਵਿੱਚ ਜਿੰਨੇ ਲੋਕਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਨੇ, ਚਾਹੇ ਬੱਸ ਦੇ ਵਿੱਚ ਚਾਹੇ ਬਾਜ਼ਾਰ ਦੇ ਵਿੱਚ, ਉਹਨਾਂ ਦੇ ਵਿੱਚੋਂ ਕਦੇ ਕੋਈ ਨਹੀਂ ਫੜਿਆ ਗਿਆ। ਇੱਕ ਇਹਨਾਂ ਨੇ ਫ੍ਰੀ ਫੋਰ ਆਲ ਕੀਤਾ ਹੋਇਆ ਸੀਗਾ, ਜਿਹਨੂੰ ਆਪਣੇ ਆਪ ਲੋਕਾਂ ਨੂੰ ਭੇਜਦੇ ਸੀ ਬੰਦੂਕਾਂ ਦੇ ਕੇ, ਆਪੇ ਆਪ ਮਰਵਾਉਂਦੇ ਸੀ ਤੇ ਆਪੇ ਆਪ ਲੋਕਾਂ ਦੇ ਉੱਤੇ ਇਲਜ਼ਾਮ ਲਾਉਂਦੇ ਸੀ। ਇਹ ਵੀ ਹੋਇਆ ਬਥੇਰੇ ਵਾਰੀ ਕਿ ਸਵੇਰੇ ਰਾਤ ਨੂੰ ਪੁਲਿਸ ਵਾਲੇ ਸਾਦਾ ਕੱਪੜੇ ਪਾ ਕੇ ਲੋਕਾਂ ਦੇ ਘਰਾਂ 'ਚ ਚਲੇ ਜਾਂਦੇ ਸੀ ਕਿ ਜੀ ਸਾਨੂੰ ਪ੍ਰਸ਼ਾਦਾ ਛਕਾਓ। ਹੁਣ ਜਿਹਦੇ ਕੋਲ ਚਾਰ ਬੰਦੂਕਾਂ ਆਉਣਗੀਆਂ, ਉਹਨੂੰ ਕੌਣ ਨਹੀਂ ਛਕਾਏਗਾ? ਉਹ ਲੋਕ ਵਿਚਾਰੇ ਸੇਵਾ ਕਰਦੇ, ਸਵੇਰੇ ਉਹਨਾਂ ਦੇ ਘਰੇ ਚਲੇ ਜਾਂਦੇ ਵੀ ਤੁਸੀਂ ਦੇਖੋ ਰਾਤ ਤੁਸੀਂ ਖਾੜਕੂਆਂ ਨੂੰ ਪ੍ਰਸ਼ਾਦੇ ਛਕਾਏ ਆ।
ਇਸ ਲਈ ਜਦੋਂ ਖਾੜਕੂਵਾਦ ਦੇ ਦੌਰ ਵੇਲੇ ਫੇਕ ਐਨਕਾਊਂਟਰ ਹੁੰਦੇ ਸੀ, ਉਦੋਂ ਕਦੇ ਕੈਪਟਨ ਅਮਰਿੰਦਰ ਸਿੰਘ ਨੇ ਉਹ ਝੂਠੇ ਮੁਕਾਬਲਿਆਂ ਦਾ ਵਿਰੋਧ ਕੀਤਾ ਤੁਹਾਡੇ ਧਿਆਨ 'ਚ?
ਦੇਖੋ, ਇੱਕ ਵਾਰੀ ਮਾਨ ਦੇ ਉੱਤੇ ਹਮਲਾ ਹੋਇਆ ਸੀਗਾ, ਉਹ ਜਿਹੜਾ ਬਠਿੰਡੇ ਦੇ ਵਿੱਚ, ਉਸ ਦੇ ਵਿੱਚ ਜ਼ਰੂਰ ਕੈਪਟਨ ਸਾਹਿਬ ਮੇਰੇ ਨਾਲ ਗਏ ਸੀਗੇ, ਗਵਰਨਰ ਨੂੰ ਅਸੀਂ ਮਿਲੇ ਸੀਗੇ ਤੇ ਅਸੀਂ ਕਿਹਾ ਸੀਗਾ ਵੀ ਇਹ ਜਿਹੜਾ ਤੁਹਾਡਾ SSP ਹੈਗਾ ਸੈਣੀ, ਇਹ ਮੈਗਲੋਮੇਨੀਅਕ ਹੈ ਤੇ ਖਾਮਖਾਹ ਲੋਕਾਂ ਨੂੰ ਮਾਰ ਕੁਟਾਈ ਕਰ ਰਿਹਾ ਤੇ ਇਹ ਹੈ ਤੇ ਉਸ ਤੋਂ ਇਲਾਵਾ ਕਦੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ।
ਬਠਿੰਡੇ ਹੋਇਆ ਸੀ। ਸੈਣੀ ਸਮੇਤ।
ਇਹ ਮੇਰੇ ਕੰਟੈਕਟ ਦੇ ਵਿੱਚ ਸਨ। ਇੱਕ ਵਾਰੀ ਇਹਨਾਂ ਦੇ ਸੈਕਟਰੀ ਮੇਰੇ ਕੋਲੇ ਆਇਆ ਤੇ ਇਹ ਆਪਣੇ ਆਪ ਦੇਵੀ ਲਾਲ ਜੀ ਕੋਲੇ ਗਏ ਤੇ ਮੇਰੇ ਨਾਲ ਗੱਲ ਵੀ ਕਰਵਾਈ ਉਹਨਾਂ ਦੀ ਟੈਲੀਫੋਨ ਦੇ ਉੱਤੇ। ਦੇਵੀ ਲਾਲ ਜੀ ਕੋਸ਼ਿਸ਼ ਕਰ ਰਹੇ ਸੀ ਵੀ ਸਾਰੇ ਸਾਰੇ ਇਕੱਠੇ ਹੋ ਕੇ ਤੇ ਇੱਕ ਯੂਨਿਟ ਬਣਾਓ। ਉਸ ਵੇਲੇ ਵੀ ਇਹ ਕੋਈ ਗੱਲ ਨਹੀਂ ਹੋਈ। ਉਸ ਤੋਂ ਬਾਅਦ ਇਹ ਜਿਹੜੀ ਸੀ ਲੈਜਿਸਲੇਟਿਵ ਅਸੈਂਬਲੀ, ਇਹ ਸਸਪੈਂਡਡ ਸੀ ਉਸ ਵੇਲੇ, ਖਾਰਜ ਨਹੀਂ ਸੀ ਹੋਈ ਤੇ ਇਹ ਅਸੀਂ ਲੋਕ ਕੋਸ਼ਿਸ਼ ਕਰ ਰਹੇ ਸੀ ਵੀ ਇਸ ਨੂੰ ਰਿਵਾਈਵ ਕਰੀਏ, ਤਾਂ ਇਹ ਉਸ ਦੇ ਵਿੱਚ ਬੜਾ ਮੇਰੇ ਨਾਲ ਸਾਥ ਦੇ ਰਹੇ ਸੀ। ਕਈ ਵਾਰੀ ਪੱਤਰਕਾਰ ਭੇਜਦੇ ਸੀ ਮੇਰੇ ਕੋਲੇ ਬਾਹਰ ਦੇ, ਵਲਾਇਤ ਦੇ ਹੋਰ ਵੀ, ਇਹ ਇਹਨਾਂ ਨੂੰ ਤੁਸੀਂ ਦੱਸੋ ਕੀ ਪੋਜੀਸ਼ਨ ਹੈ, ਕੀ ਸਿਚੁਏਸ਼ਨ ਹੈ, ਵਗੈਰਾ ਵਗੈਰਾ। ਤਾਂ ਇਹਨਾਂ ਨੇ ਕਦੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਫਿਰ ਜਿਸ ਵੇਲੇ ਆਖਰੀ ਟਾਈਮ ਸੀ ਪਹਿਲੀ ਟਰਮ ਦਾ ਇਹਨਾਂ ਦਾ, ਇਹਨਾਂ ਨੇ ਇੱਕ ਦਿਨ ਬੁਲਾਇਆ, ਕੋਈ ਸਾਲ ਕੁ ਰਹਿ ਗਿਆ ਸੀ ਮੇਰੇ ਖਿਆਲ 'ਚ, ਤੇ ਮੈਨੂੰ ਵੀ ਬੁਲਾਇਆ। ਕਹਿੰਦੇ ਜੀ ਕੋਈ ਸਲਾਹ? ਮੈਂ ਕਿਹਾ ਜੀ ਕਾਹਦੀ ਸਲਾਹ ਹੈ? ਕਹਿੰਦੇ ਤੁਸੀਂ ਕਦੇ ਆਏ ਨਹੀਂ, ਇੰਨੀ ਦੇਰ ਹੋ ਗਈ। ਮੈਂ ਕਿਹਾ ਜੀ ਇੱਥੇ ਹੀ ਸਾਂ, ਅੱਜ ਤੁਸੀਂ ਬੁਲਾਇਆ, ਅੱਜ ਆ ਗਿਆ। ਤੇ ਕਹਿੰਦੇ ਕੋਈ ਸਲਾਹ? ਮੈਂ ਕਿਹਾ ਸਲਾਹ ਇਹ ਹੈਗੀ ਵੀ ਬੱਚਿਆਂ ਨੂੰ ਇਹ ਲੋਕ ਨਕਲੀ ਜੇ ਪਾਸਪੋਰਟ ਵੀਜ਼ਾ ਲਾ ਕੇ ਤੇ ਭੇਜ ਰਹੇ ਆ ਤੇ ਸਾਡੇ ਬੱਚੇ ਸਮੁੰਦਰ ਦੇ ਵਿੱਚ ਡੁੱਬ ਕੇ ਮਰ ਰਹੇ ਆ। ਤੁਸੀਂ ਇਹਨਾਂ ਤੇ ਸ਼ਿਕੰਜਾ ਕਸੋ, ਇਹਨਾਂ ਨੂੰ ਲਾਇਸੈਂਸ, ਇਹਨਾਂ ਨੂੰ ਕੰਟਰੋਲ ਕਰੋ। ਲੇਕਿਨ ਇੱਕ ਸਾਲ ਦੇ ਵਿੱਚ ਇਹਨਾਂ ਨੇ ਕੱਖ ਨਹੀਂ ਕੀਤਾ ਉਸ ਸਾਲ ਦੇ ਵਿੱਚ।
ਹੋਰ ਕੋਈ ਸਵਾਲ?
ਤੇ ਚੰਦਰ ਸ਼ੇਖਰ ਜੀ ਦੇ ਬਾਰੇ ਮੈਂ ਜਿੰਨਾ ਵੀ, ਦੇਖੋ, ਮੈਂ ਬਹੁਤ ਸਾਰੇ ਪ੍ਰਾਈਮ ਮਿਨਿਸਟਰਸ ਨੂੰ, ਚਾਰ ਪੰਜ ਨੂੰ ਮਿਲਿਆ ਤੇ ਇੱਕ ਨੂੰ ਮੈਂ ਜਿਹੜੇ ਬਣਨ ਵਾਲੇ ਸੀ ਉਹਨਾਂ ਨੂੰ ਰਿਫਿਊਜ਼ ਵੀ ਕਰਦਾ ਸੀ। ਉਹ ਇਸ ਤਰ੍ਹਾਂ ਹੋਇਆ ਸੀ, ਜਿਸ ਦਿਨ ਅਸੀਂ ਚੰਦਰ ਸ਼ੇਖਰ ਨੂੰ ਮਿਲਣ ਗਏ ਹਾਂ ਤੇ ਅਸੀਂ ਗੱਲਬਾਤ ਕਰਕੇ ਆਏ ਹਾਂ, ਉੱਥੇ ਦਿੱਲੀ ਦੇ ਵਿੱਚ ਥੋੜ੍ਹਾ ਜਿਹਾ ਰੌਲਾ ਜਿਹਾ ਪੈ ਗਿਆ ਤੇ ਰਾਜੀਵ ਗਾਂਧੀ ਮਹਾਰਾਣੀ ਬਾਗ ਦੇ ਵਿੱਚ।
ਇੱਕ ਮੇਰਾ ਦੋਸਤ ਰਹਿੰਦਾ ਸੀ, ਅਸੀਂ ਉਹਦੇ ਘਰ ਖਾਣਾ ਖਾਣ ਵਾਸਤੇ ਆਏ ਸੀ। ਉੱਥੇ ਨਰਸਿਮਹਾ ਰਾਓ ਰਹਿੰਦਾ ਸੀ ਨਾਲ ਹੀ ਬਿਲਕੁਲ ਥੋੜ੍ਹੀ ਦੂਰ ਦੇ ਉੱਤੇ। ਨਰਸਿਮਹਾ ਰਾਓ ਦੇ ਘਰੇ ਆ ਗਿਆ ਔਰ ਉਸਨੇ ਕਿਹਾ, ਜੀ ਤੁਸੀਂ ਚੰਦਰ ਸ਼ੇਖਰ ਨੇ ਕੀ ਕਰਨਾ, ਤੁਸੀਂ ਸਾਡੇ ਨਾਲ ਗੱਲ ਕਰਾਓ, ਤੁਸੀਂ ਸਾਡੇ ਨਾਲ ਗੱਲ ਕਰੋ ਆ ਕੇ। ਉਹਨੇ ਮੈਨੂੰ ਬੁਲਾਇਆ ਕਿ ਤੁਸੀਂ ਇੱਥੇ ਆਓ ਮੇਰੇ ਕੋਲੇ, ਮੈਂ ਨਾਲ ਹੀ ਬੈਠਾ। ਮੈਂ ਉਹਨਾਂ ਨੂੰ ਕਿਹਾ, ਜੀ ਮੈਂ ਤਾਂ ਨਹੀਂ ਆ ਸਕਦਾ ਕਿਉਂਕਿ ਤੁਹਾਡਾ ਰੋਲ ਰਿਹਾ ਪਿਛਲੇ ਸਮਿਆਂ ਦੇ ਵਿੱਚ ਸਾਨੂੰ ਬਹੁਤਾ ਅੱਛਾ ਨਹੀਂ ਲੱਗਿਆ। ਤਾਂ ਫਿਰ ਉਸਨੇ ਕਿਹਾ ਕਿ ਤੁਸੀਂ ਸਾਨੂੰ ਉਹ ਜਿਹੜਾ ਹੈਗਾ ਜਿਹੜਾ ਉਹ ਚੰਦਰ ਸ਼ੇਖਰ ਨੂੰ, ਯਾਨੀ ਕਿ ਚੰਦਰ ਸ਼ੇਖਰ ਦੇ ਕੰਮ ਨੂੰ ਸੈਬੋਟਾਜ ਕਰਨਾ ਚਾਹੁੰਦੇ ਸੀ, ਉਹ ਤੁਸੀਂ ਸਾਨੂੰ ਦੇ ਦਿਓ। ਮੈਂ ਉਹਨਾਂ ਨੂੰ ਪਹਿਲਾ ਪੇਜ ਪਾੜ ਕੇ ਅਤੇ ਉਹ ਉਹਨਾਂ ਦਾ ਨਾਂ ਨੂੰ ਲਿਖ ਕੇ ਉਹ ਮੈਮੋਰੈਂਡਮ ਭੇਜਦਾ। ਉਸ ਦੇ ਉੱਤੇ ਉਹਨਾਂ ਨੇ ਕਮੇਟੀ ਬਣਾਈ ਇੱਕ, ਜਿਹਦੇ ਵਿੱਚ PC Chidambaram ਸੀ, ਪੀ ਚਿਦੰਬਰਮ ਸੀ, PC Alexander ਸੀ ਅਤੇ PV Narasimha Rao ਸੀ। ਨਰਸਿਮਹਾ ਰਾਓ ਨੂੰ ਮੈਂ ਥੋੜ੍ਹਾ ਜਿਹਾ ਪਹਿਲਾਂ ਜਾਣਦਾ ਸੀ ਆਂਧਰਾ ਪ੍ਰਦੇਸ਼। ਤਾਂ ਉਹਨਾਂ ਨੇ ਸਾਰੀ ਪੋਜ਼ੀਟਿਵ ਰਿਪੋਰਟ ਉਸ ਦੇ ਬਾਰੇ ਦਿੱਤੀ। ਇਹ ਭੰਡਾਰੀ ਜਿਹੜਾ ਹੁੰਦਾ ਸੀਗਾ ਰਮੇਸ਼ ਭੰਡਾਰੀ, ਉਹ ਮੇਰੇ ਕੋਲ ਲੈ ਕੇ ਆਇਆ, ਉਹਨੇ ਦਿਖਾਈ ਮੈਨੂੰ ਵੀ ਆਹ ਰਿਪੋਰਟ ਉਹਨਾਂ ਨੇ ਦਿੱਤੀ ਹੈ। ਔਰ ਉਹ ਵੀ ਉਹ ਹੀ ਗੋ ਬਿਟਵੀਨ ਸੀ ਜਿਹੜਾ ਸਾਡੇ ਨਾਲ ਗੱਲ ਕਰ ਰਿਹਾ ਸੀ ਇਹਨਾਂ ਦੇ ਬਿਹਾਫ ਦੇ ਉੱਤੇ। ਸੋ ਇਹੋ ਜਿਹੇ ਇਨਸਾਨ ਦੀ ਤਾਰੀਫ ਹੋਣੀ ਚਾਹੀਦੀ ਹੈ, ਇਹੋ ਜਿਹੇ ਇਨਸਾਨ ਨੂੰ ਚੰਗੀ ਤਰ੍ਹਾਂ ਨਾਲ ਯਾਦ ਕਰਨਾ ਚਾਹੀਦਾ। ਅਸੀਂ ਤਾਂ ਉਸ ਦੀ ਜਿਹੜੀ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਾਂ ਉਸ ਨੂੰ, ਉਸ ਦੀ ਛਵੀ ਨੂੰ ਇਹ ਖੁੰਡਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਇਸ ਦੇ ਬਰਖਲਾਫ ਹਾਂ। ਇਹ ਇਹੋ ਜਿਹੇ ਇਨਸਾਨ ਨੂੰ ਨਹੀਂ ਚਾਹੀਦਾ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਰਹਿ ਚੁੱਕਿਆ ਔਰ ਬਹੁਤ ਵਾਰੀ।
ਹੁਣ ਸਵਾਲ ਇਹ ਹੈ ਸਰ ਕਿ BJP ਪੰਥਕ ਮੁੱਦੇ ਚੱਕ ਰਹੀ ਹੈ, ਸਿੱਖਾਂ ਦਾ ਹਮਾਇਤੀ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। ਕੀ BJP ਦਾ ਪਿਛਲੀ ਭੂਮਿਕਾ ਜੇ ਦੇਖੀਏ, ਕੋਈ ਸਿੱਖਾਂ ਦੇ ਹਮਾਇਤ 'ਚ ਪਹਿਲਾਂ ਰਹੀ ਹੈ BJP ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲਦਾ ਸੀ?
ਦੇਖੋ ਵੀ ਕਾਲੇ ਦੌਰ ਦੀ ਤਾਂ ਗੱਲ ਬਾਅਦ ਚ ਆਉਂਦੀ ਹੈ। ਜਿਸ ਵੇਲੇ ਜਨਸੰਘ ਸੀ ਉਸ ਵੇਲੇ ਤੋਂ ਲੈ ਲਓ ਜਾਂ ਉਸ ਤੋਂ ਪਹਿਲਾਂ ਵੀ ਜਿਸ ਲੈ ਲਓ, ਤਾਂ ਇਹ ਕਦੇ ਵੀ ਕਿਸੇ ਮੁੱਦੇ ਦੇ ਉੱਤੇ ਪੰਜਾਬ ਦੇ ਮੁੱਦਿਆਂ ਦੇ ਨਾਲ ਸਹਿਮਤ ਨਹੀਂ ਰਹੇ। ਬੜੇ ਅਫਸੋਸ ਦੀ ਗੱਲ ਹੈ, ਜਿਸ ਵੇਲੇ ਅਡਵਾਨੀ ਜੀ ਬਣੇ ਨੇ ਹੋਮ ਮਿਨਿਸਟਰ, ਉਸ ਵੇਲੇ ਕਸ਼ਮੀਰ ਦੇ ਕੁਝ ਖਾੜਕੂਆਂ ਦੀ ਗੱਲ ਚੱਲਦੀ ਸੀਗੀ ਕਿ ਜੀ ਇਹਨਾਂ ਨੂੰ ਸਰੈਂਡਰ ਕਰਵਾ ਕੇ ਅਤੇ ਅਸੀਂ ਇਹਨਾਂ ਦੀਆਂ ਗੱਲਾਂ ਸੁਣਾਂਗੇ, ਸੁਣਾਂਗੇ ਵੀ ਕੀ ਕਰਨਾ ਚਾਹੁੰਦੇ ਨੇ ਇਹ। ਅਸੀਂ ਇਹਨਾਂ ਨੂੰ ਯਾਨੀ ਕਿ ਇੱਕ ਚਾਂਸ ਦੇਣਾ ਚਾਹੁੰਦੇ ਹਾਂ। ਦੇਖੋ, ਬੰਗਾਲ ਦੇ ਵਿੱਚ ਨਕਸਲਾਈਟ ਮੂਵਮੈਂਟ ਚੱਲੀ, ਉਹਨਾਂ ਨੇ ਸਾਰੇ ਨਕਸਲਾਈਟਸ ਰੀਹੈਬਿਲਿਟੇਟ ਕੀਤੇ। ਇੱਥੇ ਜਿਹੜਾ ਸੀਗਾ ਝਾਰਖੰਡ, ਇਸ ਦੇ ਵਿੱਚ ਚੱਲਦੀ ਹੈ ਕਾਫੀ ਦੇਰ ਤੋਂ ਨਕਸਲਾਈਟ ਮੂਵਮੈਂਟ। ਇੱਥੇ ਚਿਦੰਬਰਮ ਹੋਮ ਮਿਨਿਸਟਰ ਸੀਗਾ ਅਤੇ ਇਹ ਕਹਿਣ ਲੱਗਿਆ ਕਿ ਅਸੀਂ ਡਿਫੈਂਸ ਮਿਨਿਸਟਰ ਸੀ, ਇਹ ਕਹਿੰਦਾ ਅਸੀਂ ਫੌਜ ਭੇਜਾਂਗੇ। ਸ਼ਿਬੂ ਸੋਰੇਨ ਨੇ ਕਿਹਾ ਸਾਡੇ ਭਰਾ ਹੋਣਗੇ, ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਮਾਰੋਗੇ, ਕਿਉਂ ਫੌਜ ਭੇਜੋਗੇ? ਇਹਨੇ ਕਿਹਾ ਕਿ ਪੰਜਾਬ ਦੇ ਉਸ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੀਤਾ ਸੀ, ਇਸ ਤਰ੍ਹਾਂ ਇੱਥੇ ਇਹਨਾਂ ਨੂੰ ਮਾਰਾਂਗੇ ਅਸੀਂ। ਉਹਨੇ ਆਉਣ ਨਹੀਂ ਦਿੱਤੇ। ਇਹ ਸਾਰੇ ਦੇ ਸਾਰੇ ਸਾਡੇ ਲੀਡਰ ਸਮੇਤ ਕੈਪਟਨ ਦੇ ਉਹਨਾਂ ਦੇ ਨਾਲ ਮਿਲੇ ਹੋਏ ਸੀ, ਸਾਨੂੰ ਇਹਨਾਂ ਨੇ ਮਰਵਾਇਆ। ਜਦੋਂ ਇਹ ਕਸ਼ਮੀਰ ਦਾ ਕੰਮ ਚੱਲਿਆ ਤਾਂ ਜਿਹੜਾ ਤੁਹਾਡਾ ਸਵਾਲ ਸੀ, ਕਸ਼ਮੀਰ ਦੇ ਖਾੜਕੂਆਂ ਨੂੰ ਇਹਨਾਂ ਨੇ ਕਿਹਾ ਜੀ ਅਸੀਂ ਇਹਨਾਂ ਨੂੰ ਸਰੈਂਡਰ ਕਰਾ ਕੇ ਤੇ ਅਸੀਂ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਸੇ ਨੇ ਸਵਾਲ ਪੁੱਛਿਆ ਅਡਵਾਨੀ ਨੂੰ ਕਿ ਜੀ ਪੰਜਾਬ ਦੇ ਖਾੜਕੂਆਂ ਦੇ ਬਾਰੇ ਵੀ ਇਹੀ ਕਰੋਗੇ? ਕਹਿੰਦਾ ਨਹੀਂ ਨਹੀਂ, ਬਿਲਕੁਲ ਨਹੀਂ। ਫਿਰ ਇਹਨਾਂ ਨੇ ਜਿਹੜਾ ਹਮਲਾ ਕਰਵਾਇਆ, ਅਡਵਾਨੀ ਸਾਹਿਬ ਦੀ ਤੁਸੀਂ ਕਿਤਾਬ ਦੇਖੀ ਹੋਣੀ ਆ, ਮਾਈ ਕੰਟਰੀ ਮਾਈ ਲਾਈਫ, ਉਹ ਜੋ ਵੀ ਤੁਸੀਂ ਉਹਦੇ ਵਿੱਚ ਦੇਖਿਆ ਹੋਣਾ ਵੀ ਉਹ ਕਹਿੰਦੇ ਅਸੀਂ ਇੰਦਰਾ ਗਾਂਧੀ ਤਾਂ ਡਬਲ ਮਾਈਂਡਡ ਸੀ, ਅਸੀਂ ਉਸ ਨੂੰ ਫੋਰਸ ਕੀਤਾ। ਹਾਲਾਂਕਿ ਮੈਨੂੰ ਨਹੀਂ ਲੱਗਦਾ ਉਹ ਇੰਨੀ ਡਬਲ ਮਾਈਂਡਡ ਸੀ, ਲੇਕਿਨ ਇਹ ਕ੍ਰੈਡਿਟ ਲੈ ਰਹੇ ਆ। ਤੇ ਯਾਨੀ ਜਿਸ ਵੇਲੇ ਪੰਜਾਬੀ ਸੂਬਾ ਬਣਿਆ, ਵਾਜਪਾਈ ਉਸ ਕਮੇਟੀ ਦੇ ਮੈਂਬਰ ਸੀ, ਪਾਰਲੀਮੈਂਟਰੀ ਕਮੇਟੀ ਦੇ, 15 ਕਿ 16 ਮੈਂਬਰਾਂ ਦੀ ਪਾਰਲੀਮੈਂਟਰੀ ਕਮੇਟੀ ਸੀ, ਉਸ ਦੇ ਮੈਂਬਰ ਸਨ। ਔਰ ਇਹਨਾਂ ਨੇ ਬੜਾ ਹੀ ਅੜਿੱਕਾ ਡਾਹਿਆ। ਆਹ ਜਿਹੜੇ ਡੈਮਸ ਵਗੈਰਾ ਹੈਗੇ, ਇਹ ਇਹਨਾਂ ਦੀ ਮਿਹਰਬਾਨੀ ਦੇ ਨਾਲ ਉਹ ਉਹਨਾਂ ਨੂੰ ਹੈਂਡਓਵਰ ਕਰਨੇ ਪਏ ਨਾਲ ਦੇ ਸੂਬਿਆਂ ਨੂੰ ਔਰ ਸੈਂਟਰਲ ਗਵਰਨਮੈਂਟ ਨੂੰ। ਸੋ ਕਦੇ ਵੀ ਅੱਜ ਤੱਕ ਮੈਂ ਬੜਾ ਹੀ ਦੇਖੋ, ਕਰਤਾਰਪੁਰ ਕੋਰੀਡੋਰ ਕੱਲ੍ਹ ਪਰਸੋਂ ਖੁੱਲ੍ਹਿਆ, ਇਹਨਾਂ ਲੋਕਾਂ ਨੇ ਬਾਅਦ ਦੇ ਵਿੱਚ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਜਿਹੜੇ ਸੁਬਰਾਮਣੀਅਮ ਸਵਾਮੀ ਉਸ ਵੇਲੇ ਇਹਨਾਂ ਦੇ ਨਾਲ ਹੁੰਦੇ ਸੀ, ਉਹ ਚੰਡੀਗੜ੍ਹ ਆਏ ਔਰ ਉਹਨਾਂ ਨੇ ਆ ਕੇ ਇੱਥੇ ਬਿਆਨ ਦਿੱਤਾ ਕਿ ਜੀ ਇਹ ਬੜਾ ਖਤਰਨਾਕ ਕੰਮ ਹੋ ਗਿਆ, ਉਹ ਇੱਥੇ ਲੋਕ ਜਾਣਗੇ ਤੇ ਅੱਤਵਾਦੀ ਬਣ ਕੇ ਆਉਣਗੇ, ਵੀ ਇੱਕ ਦਿਨ ਦੇ ਵਿੱਚ ਮੱਥਾ ਟੇਕ ਕੇ ਕਰਤਾਰਪੁਰ ਸਾਹਿਬ ਤੋਂ ਵਾਪਸ ਆ ਜਾਣਾ, ਅੱਧਾ ਦਿਨ ਟਰੈਵਲ ਦੇ ਵਿੱਚ ਲੱਗਣਾ, ਕਿੱਥੇ ਉਹ 2 ਘੰਟਿਆਂ ਦੇ ਵਿੱਚ ਅੱਤਵਾਦੀ। ਯਾਨੀ ਕਿ ਇਹਨਾਂ ਦਾ ਕਨਸਟੈਂਟ ਕੋਸ਼ਿਸ਼ ਸਾਡੇ ਬਰਖਲਾਫ ਪ੍ਰੋਪਗੈਂਡੇ ਦੀ ਰਹੀ ਹੈ। ਇਹ ਮੈਂ ਦੇਖਦਾ ਰਿਹਾ ਹੁਣ ਤੱਕ।
ਠੀਕ ਹੈ। ਪੰਥਕ ਆਗੂ ਤੇ ਸਾਬਕਾ IAS ਗੁਰਤੇਜ ਸਿੰਘ ਦੇ ਦਾਅਵੇ, ਜਿਨ੍ਹਾਂ ਵਿੱਚ ਉਹਨਾਂ ਕਿਹਾ ਕਿ BJP ਕਦੇ ਵੀ ਪੰਜਾਬ ਦੇ ਜਾਂ ਫਿਰ ਸਿੱਖਾਂ ਦੇ ਨਾਲ ਨਹੀਂ ਖੜ੍ਹੀ, ਸਗੋਂ BJP ਤੇ ਹੋਰ ਪਾਰਟੀਆਂ ਸਿੱਖਾਂ ਨੂੰ ਬਦਨਾਮ ਕਰਨ ਦੇ ਮਾਰੇ ਜਾਂ ਫਿਰ ਸਿੱਖਾਂ ਨੂੰ ਥੱਲੇ ਲਾਉਣ ਵਾਸਤੇ ਨੀਤੀਆਂ ਤੇ ਚੱਲਦੇ ਰਹੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਦੀ ਪੰਥਕ ਰਾਜਨੀਤੀ ਕੀ ਮੋੜਾ ਅਖਤਿਆਰ ਕਰੇਗੀ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।